ਸਤਿ ਸ਼੍ਰੀ ਅਕਾਲ ਦੋਸਤੋ, @prime samana ਤੇ ਤੁਹਾਡਾ ਸਵਾਗਤ ਹੈ। ਅੱਜ ਪੰਜਾਬ ਭਰ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਦੁਪਹਿਰ ਇੱਕ ਵਜੇ ਤੋਂ ਤਿੰਨ ਵਜੇ ਤੱਕ ਦੋ ਘੰਟਿਆਂ ਦਾ ਰੇਲ ਰੋਕੋ ਪ੍ਰਦਰਸ਼ਨ ਕੀਤਾ ਗਿਆ। ਅੱਜ ਜ਼ਿਲ੍ਹਿਆਂ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਪਟੜੀਆਂ ਤੇ ਬੈਠ ਕੇ ਕੇਂਦਰ ਸਰਕਾਰ ਤੇ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਅਤੇ ਹੋਰ ਬਾਕੀ ਕਿਸਾਨੀ ਮੰਗਾਂ ਦੇ ਹੱਕ ਵਿੱਚ ਆਪਣਾ ਰੋਸ ਜਤਾਉਂਦੇ ਕਿਹਾ ਕਿ ਜੇਕਰ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ ਤਾਂ ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਰੇਲ ਰੋਕੋ ਪ੍ਰਦਰਸ਼ਨ ਕਾਰਨ ਅਨੇਕਾਂ ਰੇਲ ਗੱਡੀਆਂ ਪ੍ਰਭਾਵਿਤ ਹੋਈਆਂ ਅਤੇ ਯਾਤਰੀਆਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਸਮਾਣਾ ਤੋਂ ਗੁਰਪ੍ਰੀਤ ਸਿੰਘ ਵਿੱਕੀ ਦੀ ਰਿਪੋਰਟ।
ਉੱਤੇ ਧੋਖੇਬਾਜ਼ਾਂ ਫਰੇਬੀਆਂ ਬੇਈਮਾਨਾਂ ਆਪਣਾ ਪੈਸੇ ਪਿੱਠ ਵਿੱਚ ਛੁਰੇ ਮਾਰੇ। ਉਹ ਲੱਖ ਲਾਹਨਤਾਂ ਤੈਨੂੰ ਭਗਵੰਤ ਮਾਨਾ, ਉਹ ਲੱਖ ਲਾਹਨਤਾਂ ਤੈਨੂੰ ਭਗਵੰਤ ਮਾਨਾ। ਉਹ ਜਿਹੜੀ ਮਾਲਕ ਦਾ ਨਹੀਂ ਲਿਹਾਜ਼ ਕਰਦੀ, ਉਹ ਜਿਹੜੀ ਮਾਲਕ ਦਾ ਨਹੀਂ ਲਿਹਾਜ਼ ਕਰਦੀ, ਜਿਹੜੀ ਨਸਲ ਲੱਗਦੀ ਬੋਲੇ ਲੋਕ ਦੀ ਏ। ਉਹ ਜਿਹੜੀ ਕੁੱਖ ਨੇ ਤੈਨੂੰ ਇਹ ਜਨਮ ਦਿੱਤਾ, ਉਹ ਜਿਹੜੀ ਕੁੱਖ ਨੇ ਤੈਨੂੰ ਇਹ ਜਨਮ ਦਿੱਤਾ, ਉਸ ਕੁੱਖ ਨੂੰ ਲਊਗਾ ਜੱਗ ਤਾਨਾ। ਆਪਣਾ ਕਹਿ ਕੇ ਪਿੱਠ ਵਿੱਚ ਛੁਰਾ ਨਾ ਚੰਗਾ ਪਿਤਾ ਬਣਿਆ, ਨਾ ਚੰਗਾ ਪਤੀ ਬਣਿਆ, ਨਾ ਚੰਗਾ ਪਿਤਾ ਬਣਿਆ, ਨਾ ਕੋਈ ਮਾਪਿਆਂ ਦੀ ਚੰਗੀ ਸੰਤਾਨ ਬਣਿਆ। ਬਹਿ ਕੇ ਰਾਜ ਤੇ ਲੋਕਾਂ ਨਾਲ ਖੜੇ ਧੁੱਪੀ ਜਾਂਦਾ, ਆਪਣਾ ਕਹਿ ਕੇ ਪਿੱਠ ਵਿੱਚ ਛੁਰੇ ਮਾਰੇ। ਉਹ ਲੱਖ ਲਾਹਨਤਾਂ ਤੈਨੂੰ ਭਗਵੰਤ ਮਾਨਾ। ਤੇ ਮੁੱਖ ਤੂੰ ਸੱਚ ਬਾਬੇ ਤੇ ਬੁਲਾਏ, ਉਹ ਤੈਨੂੰ ਪੈਣੀਆਂ ਲਾਹਨਤਾਂ ਜੱਗ ਉੱਤੇ, ਉਹ ਤੈਨੂੰ ਪੈਣੀਆਂ ਲਾਹਨਤਾਂ ਜੱਗ ਉੱਤੇ। ਧੋਖੇਬਾਜ਼ਾਂ ਫਰੇਬੀਆਂ ਬੇਈਮਾਨਾਂ ਆਪਣਾ ਪੈਸੇ ਪਿੱਠ ਵਿੱਚ ਛੁਰੇ ਮਾਰੇ। ਉਹ ਲੱਖ ਲਾਹਨਤਾਂ ਤੈਨੂੰ ਭਗਵੰਤ ਮਾਨਾ, ਉਹ ਲੱਖ ਲਾਹਨਤਾਂ ਤੈਨੂੰ ਭਗਵੰਤ ਮਾਨਾ। ਉਹ ਜਿਹੜੀ ਮਾਲਕ ਦਾ ਨਹੀਂ ਲਿਹਾਜ਼ ਕਰਦੀ, ਉਹ ਜਿਹੜੀ ਮਾਲਕ ਦਾ ਨਹੀਂ ਲਿਹਾਜ਼ ਕਰਦੀ, ਜਿਹੜੀ ਨਸਲ ਲੱਗਦੀ ਬੋਲੇ ਲੋਕ ਦੀ ਏ। ਉਹ ਜਿਹੜੀ ਕੁੱਖ ਨੇ ਤੈਨੂੰ ਇਹ ਜਨਮ ਦਿੱਤਾ, ਉਹ ਜਿਹੜੀ ਕੁੱਖ ਨੇ ਤੈਨੂੰ ਇਹ ਜਨਮ ਦਿੱਤਾ, ਉਸ ਕੁੱਖ ਨੂੰ ਲਊਗਾ ਜੱਗ ਤਾਨਾ। ਆਪਣਾ ਕਹਿ ਕੇ ਪਿੱਠ ਵਿੱਚ ਛੁਰਾ ਨਾ ਚੰਗਾ ਪਿਤਾ ਬਣਿਆ, ਨਾ ਚੰਗਾ ਪਤੀ ਬਣਿਆ, ਨਾ ਚੰਗਾ ਪਿਤਾ ਬਣਿਆ, ਨਾ ਕੋਈ ਮਾਪਿਆਂ ਦੀ ਚੰਗੀ ਸੰਤਾਨ ਬਣਿਆ। ਬਹਿ ਕੇ ਰਾਜ ਤੇ ਲੋਕਾਂ ਨਾਲ ਖੜੇ ਧੁੱਪੀ ਜਾਂਦਾ, ਆਪਣਾ ਕਹਿ ਕੇ ਪਿੱਠ ਵਿੱਚ ਛੁਰੇ ਮਾਰੇ। ਉਹ ਲੱਖ ਲਾਹਨਤਾਂ ਤੈਨੂੰ ਭਗਵੰਤ ਮਾਨਾ।